ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖਾ ਕੜਿਆਲ ਕਬੱਡੀ ਕਮੈਂਟੇਟਰ ਲੈ ਕੇ ਆਇਆ ਤੁਹਾਡੇ ਕੋਲੇ ਨਵੀਂ ਅਪਡੇਟ। ਜਿਹੜੇ ਮੇਰੇ ਵੀਰ ਫੇਸਬੁੱਕ ਤੇ ਮੈਨੂੰ ਦੇਖ ਰਹੇ ਆ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ, ਮੇਰਾ ਪੇਜ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ। ਫੇਸਬੁੱਕ ਤੇ Sukha Commentator ਦੇ ਨਾਂ ਤੇ, YouTube ਤੇ ਵੀ Sukha Commentator ਦੇ ਨਾਂ ਤੇ, ਇੰਸਟਾਗ੍ਰਾਮ ਤੇ ਵੀ Sukha Commentator ਦੇ ਨਾਂ ਤੇ। ਨਵੀਂ ਅਪਡੇਟ ਲੈ ਕੇ ਆਇਆ ਤੁਹਾਡੇ ਸਾਹਮਣੇ। ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ ਮਚਾਕੀ ਮੱਲ ਸਿੰਘ, ਬਾਬਾ ਜੋਗਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਦੀ ਮਿੱਠੀ ਯਾਦ ਦੇ ਵਿੱਚ ਇਹ ਜਿਹੜਾ ਖੇਡ ਮੇਲਾ ਕਰਵਾਇਆ ਜਾ ਰਿਹਾ ਮੇਰੇ ਵੀਰੋ। ਔਰ ਆਉਣ ਵਾਲੀ ਇੱਕੀ, ਬਾਈ, ਤੇਈ ਫਰਵਰੀ ਨੂੰ ਇਹ ਜਿਹੜਾ ਖੇਡ ਮੇਲਾ ਹੋਵੇਗਾ। ਸਭ ਤੋਂ ਪਹਿਲਾਂ ਜਿਹੜੇ ਮੈਚ ਹੋਣਗੇ ਕਬੱਡੀ ਪੈਂਤੀ ਕਿਲੋ ਦੇ, ਇਕਤਾਲੀ ਸੌ ਤੇ ਇਕੱਤੀ ਸੌ ਜਿਹੜਾ ਇਹਦਾ ਪ੍ਰਾਈਜ਼ ਹੈ। ਬਿਲਕੁਲ ਨਰੋਲ ਜਿਹੜੇ ਇਹ ਮੈਚ ਕਰਵਾਏ ਜਾਣੇ ਨੇ ਕਬੱਡੀ ਪੈਂਤੀ ਕਿਲੋ ਦੇ ਮੇਰੇ ਵੀਰੋ। ਔਰ ਉਸ ਤੋਂ ਬਾਅਦ ਕਬੱਡੀ ਜਿਹੜੀ ਪਚਵੰਜਾ ਕਿਲੋ, ਜਿਹਦੇ ਵਿੱਚ ਇਕਹੱਤਰ ਸੌ ਤੇ ਇਕਾਹਠ ਸੌ ਪ੍ਰਾਈਜ਼ ਹੈ ਔਰ ਇਹ ਵੀ ਨਰੋਲ ਹੈ, ਪੈਂਤੀ ਕਿਲੋ ਵੀ ਨਰੋਲ ਹੈ ਤੇ ਇਹਨਾਂ ਨੂੰ ਕੱਪ ਦਿੱਤੇ ਜਾਣਗੇ ਪੈਂਤੀ ਕਿਲੋ ਵਿੱਚ ਵੀ ਤੇ ਪਚਵੰਜਾ ਕਿਲੋ ਵਿੱਚ ਵੀ ਤੇ ਪਝੱਤਰ ਕਿਲੋ ਵਿੱਚ ਵੀ ਕੱਪ ਦਿੱਤੇ ਜਾਣੇ ਹੈ। ਪਝੱਤਰ ਕਿਲੋ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਵਾਂ ਵੀ ਦੋ ਪਲੇਅਰ ਜਿਹੜੇ ਬਾਹਰੋਂ ਖੇਡਣਗੇ ਔਰ ਵੀਹ ਹਜ਼ਾਰ ਤੇ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ, ਇਹ ਨੋਟ ਕਰ ਲਓ। ਔਰ ਤੇਈ ਤਰੀਕ ਵਾਲੇ ਦਿਨ ਮੇਰੇ ਵੀਰੋ ਲਾਸਟ ਦਿਨ ਹੈ, ਬੜੇ ਤਕੜੇ ਮੈਚ ਹੁੰਦੇ ਹੈ। ਕਬੱਡੀ ਓਪਨ ਜਿਹਦੇ ਵਿੱਚ ਇੱਕ ਪਲੇਅਰ ਬਾਹਰੋਂ ਰੱਖਿਆ ਗਿਆ ਹੈ ਔਰ ਉਹਦਾ ਪ੍ਰਾਈਜ਼ ਹੈ ਇਕੱਤੀ ਹਜ਼ਾਰ ਤੇ ਪੱਚੀ ਹਜ਼ਾਰ ਰੁਪਈਆ ਇਹਦਾ ਜਿਹੜਾ ਪ੍ਰਾਈਜ਼ ਰੱਖਿਆ ਗਿਆ ਹੈ। ਇੱਕ ਪਲੇਅਰ ਇਹਦੇ ਵਿੱਚ ਬਾਹਰੋਂ ਖੇਡੇਗਾ। ਔਰ ਨਾਲ ਹੀ ਲਾਸਟ ਦਿਨ ਤੇਈ ਤਰੀਕ ਵਾਲੇ ਦਿਨ ਕਬੱਡੀ ਆਲ ਓਪਨ, ਜਿਹਦੇ ਵਿੱਚ ਤਿੰਨ ਪਲੇਅਰ ਬਾਹਰੋਂ ਖੇਡਣਗੇ ਔਰ ਇਕਿਆਸੀ ਹਜ਼ਾਰ ਤੇ ਇਕਾਹਠ ਹਜ਼ਾਰ ਰੁਪਈਆ ਇਹਦਾ ਪ੍ਰਾਈਜ਼ ਰੱਖਿਆ ਗਿਆ ਹੈ। ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਰੁਪਈਆ ਜਿਹੜਾ ਦਿੱਤਾ ਜਾਵੇਗਾ। ਮਚਾਕੀ ਮੱਲ ਸਿੰਘ ਦੀ ਧਰਤੀ, ਜ਼ਿਲ੍ਹਾ ਫਰੀਦਕੋਟ, ਇੱਕੀ, ਬਾਈ, ਤੇਈ ਫਰਵਰੀ ਦੇ ਇਹ ਜਿਹੜੇ ਮੈਚ ਹੈ। ਗੁਰਦੁਆਰਾ ਕਰੀਰ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਮੂਹ ਨਗਰ ਨਿਵਾਸੀ ਐਨ ਆਰ ਆਈ ਭਰਾ, ਗ੍ਰਾਮ ਪੰਚਾਇਤ ਦਾ ਵੱਡਾ ਯੋਗਦਾਨ ਹੈ। ਔਰ ਨਾਲ ਮੈਂ ਦੱਸ ਦੇਵਾਂ ਵੀ ਕਬੱਡੀ ਲੜਕੀਆਂ ਦੀ ਵੀ ਕਰਵਾਈ ਜਾਵੇਗੀ, ਜਿਹਦੇ ਵਿੱਚ ਚਾਰ ਸੱਦੀਆਂ ਹੋਈਆਂ ਟੀਮਾਂ ਦੇ ਮੈਚ ਕਰਵਾਏ ਜਾਣਗੇ ਲੜਕੀਆਂ ਦੇ। ਇਹ ਖਾਸ ਕਰਕੇ ਨੋਟ ਕਰ ਲੈਣ ਲੜਕੀਆਂ ਦੀਆਂ ਟੀਮਾਂ ਦੇ ਕੋਚ ਸਾਹਿਬਾਨ, ਚਾਰ ਮੈਚ ਜਿਹੜੇ ਲੜਕੀਆਂ ਦੇ ਕਰਵਾਏ ਜਾਣਗੇ ਔਰ ਬੱਤੀ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ, ਉਹ ਵੀ ਜਿਹੜੀਆਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆ ਗਈਆਂ। ਬੱਤੀਵੀਂ ਤੋਂ ਤੇਤੀਵੀਂ ਜਿਹੜੀ ਟੀਮ ਐਂਟਰ ਨਹੀਂ ਕੀਤੀ ਜਾਣੀ। ਔਰ ਜਾਣਕਾਰੀ ਦੇ ਲਈ ਮੈਂ ਤੁਹਾਨੂੰ ਦੱਸ ਦੇਵਾਂ ਵੀ ਕੰਟੈਕਟ ਨੰਬਰ ਹੈ ਜਿਹੜੇ ਇਹਦੇ ਤੇ ਦਿੱਤੇ ਗਏ ਨੇ, ਨੰਬਰ ਤਾਂ ਬਹੁਤ ਦਿੱਤੇ ਗਏ ਨੇ, ਪਰ ਮੈਂ ਦੋ ਨੰਬਰ ਜਿਹੜੇ ਮੈਂਸ਼ਨ ਕਰਾਂਗਾ। ਜੇ ਕਿਸੇ ਨੇ ਮਚਾਕੀ ਮੱਲ ਸਿੰਘ ਦੇ ਕਬੱਡੀ ਟੂਰਨਾਮੈਂਟ ਦੀ ਜਾਣਕਾਰੀ ਲੈਣੀ ਹੋਵੇ ਟੀਮਾਂ ਪ੍ਰਤੀ ਜਾਂ ਹੋਰ ਕਿਸੇ ਕੰਮ ਬਾਬਤ, ਤੇ ਉਹ ਨੰਬਰ ਨੋਟ ਕਰ ਲੈਣ, ਅਠਾਨਵੇਂ ਸੱਤ ਅਠੱਤਰ ਅਠੱਤਰ ਦੋ ਇੱਕੀ। ਇੱਕ ਤਾਂ ਇਹ ਨੰਬਰ ਹੈ, ਇੱਕ ਨੰਬਰ ਮੈਂ ਹੋਰ ਦੇਵਾਂਗਾ, ਨੜਿਨਵੇਂ ਇੱਕ ਉਨਾਹਠ ਸਤਵੰਜਾ ਦੋ ਅਠਾਸੀ। ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਮਚਾਕੀ ਮੱਲ ਸਿੰਘ ਦੀ ਧਰਤੀ, ਬੱਬੂ ਨੇ ਬੜੀ ਵਧੀਆ ਕਬੱਡੀ ਖੇਡੀ ਮਚਾਕੀ ਵਾਲੇ ਨੇ ਮੇਰੇ ਵੀਰੋ। ਔਰ ਸਾਡੇ ਅਫੀਸ਼ੀਅਲ ਮੇਰਾ ਭਰਾ ਵੱਡਾ ਕਹਿ ਸਕਦੇ ਆ ਕੌਰ ਮਚਾਕੀ ਵੱਲੋਂ ਇਹ ਤੁਹਾਨੂੰ ਮੈਸੇਜ ਦੇਣ ਦੇ ਲਈ ਆਖਿਆ ਗਿਆ ਹੈ। ਸੋ ਸਾਰੇ ਇਲਾਕੇ ਨੂੰ ਬੇਨਤੀ ਹੈ ਵੀ ਮਚਾਕੀ ਮੱਲ ਸਿੰਘ ਦੀ ਧਰਤੀ ਤੇ ਆਉਣਾ ਨਾ ਭੁੱਲਣਾ। ਇੱਕੀ ਇੱਕੀ ਬਾਈ ਤੇਈ ਫਰਵਰੀ, ਤੇਈ ਫਰਵਰੀ ਨੂੰ ਤਾਂ ਸਿਰਾ ਹੋਵੇਗਾ। ਮਿਲਦੇ ਆ ਮੇਰੇ ਵੀਰੋ, ਰੱਬ ਰਾਖਾ।